ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਪੁਜੀ ਸਾਹਿਬ ਦਾ ਸ਼ੁੱਧ ਉਚਾਰਨ ਆਪਾਂ ਸਿੱਖ ਰਹੇ ਹਾਂ ਤੇ ਪੰਜ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਅੱਗੇ ਆਪਾਂ ਸ਼ੁਰੂ ਕਰਦੇ ਹਾਂ। ਤੀਰਥ ਨਾਵਾ ਜੇ ਤਿਸ ਭਾਵਾ। ਤੀਰਥ ਨਾਵਾ ਪੜ੍ਹਨਾ ਹੈ, ਕਿਉਂਕਿ ਇੱਥੇ ਨਹਾਉਣ ਦਾ ਅਰਥ ਹੈ ਤੇ ਭਾਰਾ ਉਚਾਰਨ ਕਰਨਾ। ਤੀਰਥ ਨਾਵਾ ਜੇ ਤਿਸ ਭਾਵਾ, ਇੱਥੇ ਵਿਸਰਾਮ ਹੈ। ਵਿਣ ਭਾਣੇ ਕਿ ਨਾਏ ਕਰੀ, ਕਿ ਕੱਕੇ ਨੂੰ ਸਿਹਾਰੀ ਲੱਗੀ, ਆਪਾਂ ਪੜ੍ਹ ਜਾਂਦੇ ਕੇ ਨਾਏ ਕਰੀ, ਕੱਕੇ ਲਾ ਕੇ ਹੁੰਦਾ ਸੰਗਤ ਜੀ, ਇੱਥੇ ਕੱਕੇ ਨੂੰ ਸਿਹਾਰੀ ਹੈ। ਕਿ ਨਾਏ ਕਰੀ, ਨਾਏ ਪਾਠ ਉਚਾਰਨ ਕਰਨਾ ਹੈ। ਨਹਾਉਣ ਦਾ ਅਰਥ ਇੱਥੇ ਨਾਏ ਕਰੀ। ਜੇਤੀ ਸਿਰਠ ਉਪਾਈ ਵੇਖਾ, ਇੱਥੇ ਵਿਸਰਾਮ ਹੈ। ਵਿਣ ਕਰਮਾ ਕਿ ਮਿਲੈ ਲਈ, ਮਿਲੇ ਨਹੀਂ ਪੜ੍ਹ ਦੇਣਾ ਸੰਗਤ ਜੀ, ਮਿਲੈ ਦਲਾਵਾਂ ਦੇ ਨਾਲ, ਕਿ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਨਿਕ, ਇੱਥੇ ਵਿਸਰਾਮ ਹੈ। ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰਾ, ਗੁਰਾ ਤੇ ਵਿਸਰਾਮ ਲਾਉਣਾ ਹੈ। ਗੁਰਾ ਇੱਕ ਦੇਹ ਬੁਝਾਈ, ਦੇਹ ਦੱਦੇ ਨੂੰ ਲਾ ਲੰਮੀ ਕਰਕੇ ਹਾਹੇ ਨੂੰ ਸਿਆਰੀ ਥੋੜੀ ਬੋਲਣੀ ਹੈ। ਦੇਹ ਬੁਝਾਈ ਸਭਨਾ ਜੀਆ ਕਾ ਇੱਕ ਦਾਤਾ, ਇੱਥੇ ਵਿਸਰਾਮ ਹੈ। ਸੋ ਮੈਂ ਵਿਸਰ ਨਾ ਜਾਈ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਨਵਾਂ ਖੰਡਾ ਵਿੱਚ ਜਾਣੀਐ, ਜਾਣੀਐ ਪੜ੍ਹਨਾ ਸੰਗਤ ਜੀ ਦਲਾਵਾਂ ਦੇ ਨਾਲ, ਨਾਲ ਚੱਲੈ, ਚੱਲੈ ਦੇ ਦਲਾਵਾਂ ਲੱਗੀਆਂ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਇੱਥੇ ਵਿਸਰਾਮ ਹੈ, ਕੇ ਨਹੀਂ ਪੜ੍ਹ ਦੇਣਾ, ਕੈ ਪੜ੍ਹਨਾ। ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ,
ਤਾਂ ਵਾਤ ਨਾ ਪੁੱਛੈ ਕੇ, ਪੁੱਛੈ ਪੜ੍ਹਨਾ, ਪੁੱਛੇ ਨਹੀਂ ਕਹਿਣਾ। ਤਾਂ ਵਾਤ ਨਾ ਪੁੱਛੈ ਕੇ, ਕੀਟਾ ਅੰਦਰ ਕੀਟ ਕਰ।
ਦੋਸੀ ਦੋਸ ਧਰੇ, ਦੋਸੀ ਸੰਗਤ ਜੀ ਸੱਸੇ ਦੇ ਨਾਲ ਉਚਾਰਨ ਕਰਨਾ, ਦੋਸ਼ੀ ਨਹੀਂ ਕਹਿ ਦੇਣਾ, ਛੱਛੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਕਿਉਂਕਿ ਗੁਰਬਾਣੀ ਦੇ ਵਿੱਚ ਪੈਰ ਵਿੱਚ ਬਿੰਦੀ ਕਿਤੇ ਵੀ ਨਹੀਂ ਆਈ। ਦੋਸ਼ੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ, ਨਾਨਕ ਨਿਰਗੁਣ ਗੁਣ ਕਰੇ, ਇੱਥੇ ਵਿਸਰਾਮ ਹੈ। ਗੁਣਵੰਤਿਆ ਗੁਣ ਦੇ, ਤੇਹਾ ਕੋਇ ਨਾ ਸੁਝਈ, ਇੱਥੇ ਵਿਸਰਾਮ ਲਾਉਣਾ, ਸੁਝਈ ਉਚਾਰਨ ਕਰਨਾ, ਜੇ ਤਿਸ ਗੁਣ ਕੋਏ ਕਰੇ। ਸੋ ਸੰਗਤ ਜੀ, ਦੋ ਪੌੜੀਆਂ ਦੀ ਆਪਾਂ ਸੰਥਿਆ ਸਰਵਣ ਕਰ ਲਈ ਹੈ। ਘਰੇ ਬੈਠ ਕੇ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।